ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਥੋੜ੍ਹੀ ਦੇਰ ਦੀ ਲਾਈਵ ਆਏ ਆ, ਕੋਈ ਕਰਨੀ ਨਾ ਗੱਲ ਪੁੱਛਣੀ ਆ, ਕਿਉਂਕਿ ਇਹ ਲੋਕ ਹੀ ਸਾਨੂੰ ਮਾਰਨਾ ਚਾਹੁੰਦੇ ਆ ਤੇ ਜਿਹੜੇ ਮਾਰਨਾ ਚਾਹੁਣ ਉਹ ਕਦੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਹੋਏਗਾ, ਕਿਉਂਕਿ ਆਦਤ ਪੈ ਜਾਏ ਤੇ ਫਿਰ ਦੁੱਖ ਨਹੀਂ ਹੁੰਦਾ। ਕਿ ਆਪਾਂ ਖੁਦ ਮੁਖਤਿਆਰ ਬਣੀਏ, ਖੁਦ ਮੁਖਤਿਆਰ ਬਣੀਏ, ਆਪਣੇ ਫੈਸਲੇ ਖੁਦ ਲਈਏ, ਇਹਨਾਂ ਦੇ ਭਰੋਸੇ ਨਾ ਰਹੀਏ। ਇੱਕ ਛੋਟਾ ਜਿਹਾ ਜੇ ਮੰਨੋ ਤਾਂ ਸੁਝਾਅ ਆ, ਸਾਨੂੰ ਪਤਾ ਕਿ ਕਿੱਥੇ ਕਿੱਥੇ ਸਭ ਤੋਂ ਜ਼ਿਆਦਾ ਬਾੜ ਆਉਂਦੀ ਹੈ ਨਾ, ਹੜ੍ਹ ਕਿੱਥੇ ਕਿੱਥੇ ਸਭ ਤੋਂ ਜ਼ਿਆਦਾ ਆਉਂਦੇ, ਇੰਨਾ ਤਾਂ ਸਾਨੂੰ ਤਕਰੀਬਨ ਅੰਦਾਜ਼ਾ ਹੈ ਹੀ ਆ ਨਾ। ਜਦੋਂ ਪਾਣੀ ਆਉਂਦਾ, ਹੜ੍ਹ ਆਉਂਦਾ, ਉਦੋਂ ਆਪਾਂ ਉਹਨਾਂ ਪੰਚ ਹੋਲ ਨੂੰ ਓਪਨ ਕਰ ਦਈਏ। ਔਰ ਇਹ ਜਿਹੜੇ ਪੰਚ ਹੋਲ ਬਣਾਈਏ, ਇਹ ਇੱਕ ਦੋ ਨਹੀਂ, ਇਹ ਅੱਜ ਦੀ ਸਥਿਤੀ ਦੇ ਅਨੁਸਾਰ। ਤੇ ਜਦੋਂ ਪੰਚ ਹੋਲ ਬਣ ਜਾਣ ਤੇ ਜਦੋਂ ਆਹ ਹੜ੍ਹ ਆਉਣ, ਉਦੋਂ ਉਹਨਾਂ ਨੂੰ ਓਪਨ ਕਰ ਦਿੱਤਾ ਜਾਵੇ। ਇਹਦੇ ਨਾਲ ਦੋ ਫਾਇਦੇ ਹੋਣਗੇ। ਹੋ ਜਾਊਗਾ। ਜੋ ਧਰਤੀ 'ਚ ਪਾਣੀ ਦੀ ਕਮੀ ਪਈ ਆ ਨਾ, ਉਹ ਖਤਮ ਹੋ ਜਾਊਗੀ। ਇਹ ਇੱਕ ਰਸਤਾ ਕਹਿੰਦੇ ਕਿ ਅੱਤਵਾਦੀ, ਸਰਕਾਰੀ ਮਸ਼ੀਨਰੀ, ਸਰਕਾਰੀ ਮੀਡੀਆ, ਸਰਕਾਰੀ ਪਾਵਰ। ਪਰ ਉਹ ਵੈਸੇ ਸਾਰਿਆਂ ਲਈ ਕਹਿਣ ਡਏ ਸੀਗੇ, ਇਕੱਲੇ ਸਿੱਖਾਂ ਲਈ ਨਹੀਂ, ਉਹ ਤਾਂ ਸਾਰਿਆਂ ਲਈ। ਬਿਨਾਂ ਸੋਚੇ ਤਾਂ ਕੁਝ ਹੋਣਾ ਨਹੀਂ, ਪਰ ਕਰਨਾ ਆਪਾਂ ਨੂੰ ਕੁਝ ਨਾ ਕੁਝ ਪੈਣਾ ਵਾ। ਏਦਾਂ।